ਪੁਰਾਣੇ ਸਮੇਂ ਦੀ ਗੱਲ ਹੈ। ਇੱਕ ਜ਼ਿਮੀਂਦਾਰ ਤੀਗਾ, ਉਹਦੇ ਕੋਲੇ ਤੀਹ ਕਿੱਲੇ ਵਾਹਣ ਦੇ ਤੀ ਅਤੇ ਖੇਤ ਵਿੱਚ ਖੂਹ, ਬਲਦ ਦੀ ਜੋੜੀ, ਇੱਕ ਬੋਤਾ। ਉਦੋਂ ਜ਼ਿਮੀਂਦਾਰ ਤਕੜਾ ਮੰਨਿਆ ਜਾਂਦਾ ਜਿਹਦੇ ਖੇਤ 'ਚ ਖੂਹ ਹੁੰਦਾ ਅਤੇ ਇੱਕ ਗੱਡਾ। ਜਿਵੇਂ ਹੁਣ ਟਰੈਕਟਰ ਗਿਣੇ ਜਾਂਦੇ ਨੇ, ਉਦੋਂ ਗੱਡਾ ਟਰੈਕਟਰ ਦਾ ਮੁਕਾਬਲਾ ਕਰਦਾ ਸੀ। ਅਤੇ ਮੁੰਡੇ ਸੋਹਣੇ ਤੀ, ਰਿਸ਼ਤੇ ਵਾਲੇ ਆਏ ਕਰਨ, ਬੰਦਾ ਬਹੁਤ ਸਿਆਣਾ ਤੀ ਉਹ। ਉਹ ਕਹਿਣ ਲੱਗਿਆ, ਘਰਦੀ ਕਿਹਾ ਕਰੇ ਰਿਸ਼ਤਾ ਲੈ ਲਾ। ਉਹ ਕਿਹਾ ਕਰੇ ਕੋਈ ਨਾ ਲੈ ਲਾਂਗੇ, ਹਜੇ ਕਿਹੜਾ ਮੁੰਡੇ ਬਾਹਲੇ ਬੁੜੇ ਹੁੰਦੇ ਆ। ਇੱਕ ਬੰਦੇ ਆ ਗਏ ਅਤੇ ਉਹ ਕਹਿੰਦੇ ਵੀ ਰਿਸ਼ਤਾ ਲੈ ਲਓ ਤੁਸੀਂ, ਸਾਡੇ ਦੋ ਕੁੜੀਆਂ, ਦੋ ਤੁਹਾਡੇ ਮੁੰਡੇ ਨੇ। ਬਈ ਬੁੜੀ ਤਿਆਰ ਹੋ ਗਈ, ਕਹਿੰਦੀ ਉਹਨੂੰ, ਕਹਿੰਦੀ ਰਿਸ਼ਤਾ ਲੈ ਲਾ। ਕਹਿੰਦਾ ਰਹਿਣ ਦੇ, ਦੋ ਭੈਣਾਂ ਏਕਾ ਕਰਕੇ ਤੈਨੂੰ ਔਖਾ ਕਰਨਗੀਆਂ। ਕਹਿੰਦੀ ਲੈ ਔਖਾ ਕੀ ਕਰਨਗੀਆਂ, ਇਹ ਤਾਂ ਇੱਕ ਨੂੰ ਭੇਜ ਦਿਆ ਕਰਾਂਗੇ, ਇੱਕ ਆਪਣੇ ਕੋਲ ਰਹਿ ਪਿਆ ਕਰੂਗੀ, ਵਾਰੀ ਵੱਟੇ ਪੇਕੀ ਜਾਇਆ ਕਰਨਗੀਆਂ। ਬੁੜੀ ਨੇ ਭਾਈ ਜ਼ੋਰ ਪਾ ਕੇ ਬੁੜੇ ਤੋਂ ਹਾਂ ਕਹਾ ਲਈ। ਉਹ ਕਹਿੰਦਾ ਚੰਗਾ, ਪਰ ਗੱਲ ਸੁਣ ਲੈ, ਤੂੰ ਔਖੀ ਹੋਵੇਂਗੀ ਗੱਲ 'ਚ, ਮੇਰਾ ਤਾਂ ਕੁਛ ਨਹੀਂ ਜਾਂਦਾ। ਕਹਿੰਦੀ ਨਹੀਂ। ਉਸ ਨੇ ਰਿਸ਼ਤਾ ਲੈ ਲਿਆ, ਨੂੰਹਾਂ ਵਿਆਹ ਲਈਆਂ। ਵਿਆਹੀਆਂ ਦੋ ਵਿਆਹੀਆਂ ਨੂੰ ਛੇ ਕੁ ਮਹੀਨੇ ਹੋ ਗਏ। ਉਹ ਦੋਨੇ ਭੈਣਾਂ ਕਹਿੰਦੀਆਂ, ਆਪਾਂ ਬੁੜੀ ਤੋਂ ਮਾੜਾ ਮੋਟਾ ਤਾਂ ਕੰਮ ਲੈ, ਬੁੜੀ ਤਾਂ ਡੱਕਾ ਨਹੀਂ ਤੋੜਦੀ। ਉਹ ਕਹਿੰਦੀਆਂ ਬੇਬੇ ਤੂੰ ਐਂ ਕਰਿਆ ਕਰ, ਕੰਮ ਬਾਹਲਾ ਹੈ, ਇੱਕ ਡੰਗ ਦੇ ਭਾਂਡੇ ਮਾਂਜ ਦਿਆ ਕਰ। ਬੁੜੀ ਭਾਂਡੇ ਮਾਂਜਣ ਲਾ ਲਈ, ਮਾਂਜ ਦਿਆ ਕਰੇ। ਫਿਰ ਬੁੜੀ ਨੂੰ ਕਹਿੰਦੀਆਂ ਬੇਬੇ, ਉਦੋਂ ਘੁੰਡ ਕੱਢਦੀਆਂ ਹੁੰਦੀਆਂ, ਹੁਣ ਤਾਂ ਹਟ ਗਈਆਂ, ਘੁੰਡ ਤਾਂ ਸੱਠ ਸਾਲ ਦੀ ਤੀ ਚਾਹੇ ਕੱਢਦੀ ਤੀ ਆਪ ਤੋਂ ਵੱਡੇ ਤੇ। ਅਖੇ ਸਾਨੂੰ ਘੁੰਡ ਕੱਢਣਾ ਪੈਂਦਾ, ਜੇ ਬਾਪੂ ਨੂੰ ਕਹਦੇ ਬਾਹਰਲੇ ਘਰੇ ਵਗ ਜੇ, ਉੱਥੇ ਆਪਾਂ ਰੋਟੀ ਪਾਣੀ ਦੇ ਦਿਆ ਕਰਾਂਗੇ। ਬੁੜੀ ਕਹਿੰਦੀ ਹਾਂ, ਮਗਰ ਲੱਗ ਗਈ। ਉਹਨੂੰ ਕਹਿੰਦੀ ਤੂੰ ਜੇ ਐਂ ਕਰੇ। ਕਹਿੰਦਾ ਹਾਂ ਦੱਸ। ਪਤਾ ਤਾਂ ਬੁੜੇ ਨੂੰ ਵੀ ਲੱਗ ਗਿਆ ਵੀ ਹੱਥ ਤੇ ਚਾੜ੍ਹ ਲਈ ਹੁਣ ਇਹ। ਅਖੇ ਬਹੂਆਂ ਕਹਿੰਦੀਆਂ ਵੀ ਸਾਨੂੰ ਘੁੰਡ ਕੱਢਣਾ ਪੈਂਦਾ, ਜੇ ਬਾਪੂ ਬਾਹਰਲੇ ਘਰੇ ਵਗ ਜੇ ਤੇ ਰੋਟੀ ਪਾਣੀ ਫੜਾ ਆਇਆ ਕਰਾਂਗੇ ਉੱਥੇ। ਕਹਿੰਦੀ ਤੈਨੂੰ ਰੋਟੀ ਟੁੱਕ ਉੱਥੇ ਫੜਾ ਦਿਆ ਕਰਾਂਗੇ। ਕਹਿੰਦਾ ਦੇਖ ਲੈ, ਮੈਂ ਤਾਂ ਵਗ ਜੂ, ਤੈਨੂੰ ਔਖਾ ਹੋ ਜੂ। ਕਹਿੰਦੀ ਮੈਨੂੰ ਕੀ ਔਖਾ ਹੋ ਜੂ, ਸੁੱਖ ਨਾਲ ਦੋ ਨੂੰਹਾਂ, ਦੋ ਮੇਰੇ ਪੋਤੇ ਆ, ਮੈਂ ਕਾਹਦੀ ਔਖੀ ਹੋਊਂਗੀ। ਕਹਿੰਦਾ ਚੰਗਾ। ਬੁੜੇ ਦਾ ਚੱਕ ਕੇ ਬਿਸਤਰਾ ਬਾਹਰਲੇ ਘਰੇ ਧਰਤਾ, ਬਾਹਰ ਦੇ ਸਾਹਮਣੇ ਹੀ ਦੂਜਾ ਬਾਹਰ ਦਾ ਘਰ ਤੀ, ਦਰਵਾਜ਼ੇ 'ਚ ਧਰਤਾ। ਬੁੜਾ ਕਹਿੰਦਾ ਮੈਂ ਤਾਂ ਇੱਥੇ ਇੱਥੇ ਪੈ ਜਾ ਕਰੂੰ, ਕੋਈ ਗੱਲ ਨਹੀਂ, ਨਾਲੇ ਮਾਲ ਹੈ, ਮਾਲ ਪਸ਼ੂ ਦੀ ਰਾਖੀ।
ਚੱਲ ਉਹ ਕਹਿਣ ਲੱਗੀਆਂ, ਜਦੋਂ ਭਾਂਡੇ ਦਾ ਮਾਂਜਣ ਲਾ ਲਈ, ਕਹਿੰਦੇ ਬੇਬੇ ਤੂੰ ਐਂ ਕਰ ਲਾ, ਇੱਕ ਡੰਗ ਦੀ ਰੋਟੀ ਲਾਹ ਦਿਆ ਕਰ। ਉਹ ਕਹਿੰਦੀ ਮੈਂ ਰੋਟੀ ਕਿਉਂ ਲਾਹਾਂ, ਮੈਂ ਤੁਸੀਂ ਕਾਹਦੀ ਖਾਤਰ ਵਿਆਹੀ ਹੋ? ਹੂੰ ਹੁਣ ਬਹੂਆਂ ਨੂੰ ਤਾਂ ਪਤਾ ਦੀ ਬੁੜੇ ਨਾਲ ਤਾਂ ਇਹ ਤੋੜ ਲਈ, ਰੋਟੀ ਤੁਸੀਂ ਲਾਹਿਆ ਕਰੋ, ਮੈਂ ਨਹੀਂ ਲਾਹੁੰਦੀ। ਉਹ ਕਹਿੰਦੀ ਲਾਹੁੰਦੀ ਕਿਉਂ ਨਹੀਂ? ਕਹਿੰਦੀ ਨਾ ਮੈਂ ਨਹੀਂ ਲਾਹੁੰਦੀ। ਉਹਨਾਂ ਦਾ ਫੜ ਕੇ ਬੁੜੀ ਘੜੀਸ ਦੀ ਅੰਦਰ ਲੈ ਗਈਆਂ। ਬੁੜੀ ਦੇ ਉੱਤੇ ਫਿਰ ਛਿੱਤਰਾਂ ਦੀ ਕਰਤੀ ਛਾਂ, ਬਹੁਤ ਕੁੱਟੀ ਕੁੱਟੀ। ਬੁੜੀ ਨੇ ਆਖਿਆ ਬੜਾ ਸਿਆਪਾ ਛਿੜਿਆ, ਹੁਣ ਕਹਾਂ ਕਿਹਨੂੰ? ਬੰਦੇ ਨੂੰ ਕਹਿ ਸਕਦੀ ਹਾਂ, ਬੰਦਾ ਤਾਂ ਮੈਂ ਬਾਹਰਲੇ ਘਰੇ ਭੇਜਤਾ। ਬੁੜੀ ਨੇ ਮੁੰਡਿਆਂ ਨੂੰ ਕਿਹਾ, ਕਹਿੰਦੀ ਮੈਂ ਕੁੱਟੀ ਇਹਨਾਂ ਨੇ। ਕਹਿੰਦੇ ਬੁੜੀਏ ਤੇਰੀ ਜੀਭ ਮਾੜੀ ਐ, ਪਹਿਲਾਂ ਬਾਪੂ ਨੂੰ ਘਰੋਂ ਕੱਢਤਾ ਤੈਂ, ਬਾਹਰਲੇ ਘਰੇ ਭੇਜਤਾ, ਹੁਣ ਤੂੰ ਇਹਨਾਂ ਨਾਲ ਨਹੀਂ ਕੱਢਦੀ। ਕਹਿੰਦੀ ਉਹਨੇ ਆਖਿਆ ਸਿਆਪਾ ਛਿੜ ਗਿਆ, ਮੈਂ ਤਾਂ ਪੰਗਾ ਹੀ ਲੈ ਲਿਆ। ਉਹ ਕਹਿਣ ਲੱਗੀ ਚੰਗਾ ਆ ਕੇ ਗੁਆਂਢਣ ਨੂੰ ਕਹਿੰਦੀ ਜੇ ਤੂੰ ਐਂ ਕਰੇ, ਤੇਰੇ ਜੇਠ ਨੂੰ ਕਹੇ ਵੀ ਉਹ ਕੁੱਟਤੀ, ਉਹਨੂੰ ਪਤਾ ਨਹੀਂ ਲੱਗਿਆ ਹੋਣਾ। ਦੱਸ ਤਾਂ ਜਵਾਕ ਹੀ ਗਏ ਤੀ ਜਿੱਦਣ ਚਾਹ ਦਾ- ਤੜਕੇ ਵੇਲੇ ਚਾਹ ਲਿਆਂਦੀ, ਕਹਿੰਦੇ ਬਾਪੂ ਵੱਡੀ ਬੇਬੇ ਕੁੱਟਤੀ ਮੇਰੀ ਬੇਬੇ ਉਰੀਆਂ ਨੇ। ਕਹਿੰਦਾ ਗਾਹਾਂ ਨਹੀਂ ਇਹ ਗੱਲ ਕਰੀ ਦੀ ਹੁੰਦੀ, ਕੋਈ ਨਾ, ਉਹ ਤਾਂ ਹੱਸਦੀਆਂ ਦੀ ਕੁੱਟੀ ਕਾਹਨੂੰ ਆ। ਬੁੜੇ ਨੇ ਆਖਿਆ ਜਵਾਕ ਨਿਆਣੇ ਨੇ, ਕਿਤੇ ਹੋਰ ਨਾ ਦੱਸ ਦੇਣ ਕਿਸੇ ਨੂੰ। ਉਹ ਭਾਈ ਤੜਕੇ ਉੱਠ ਕੇ ਨਹਾ ਨੂਹ ਕੇ ਚੌਂਕੜੀ ਤੇ ਬੈਠਾ। ਉਦੋਂ ਬਾਰਾਂ 'ਚ ਚੌਂਕੜੀਆਂ ਹੁੰਦੀਆਂ, ਹੁਣ ਤਾਂ ਨਾਲੀਆਂ ਬਣ ਗਈਆਂ। ਉੱਥੇ ਜਦੋਂ ਬੈਠਾ ਹੈ ਤੇ ਉਹ ਕਹਿੰਦੀ ਕਿਵੇਂ ਐ? ਕਹਿੰਦਾ ਠੀਕ ਹਾਂ। ਕਹਿੰਦੀ ਘਰੇ ਵੀ ਜਾਇਆ ਕਰ, ਪਤਾ ਸੁਤਾ ਲੈ ਆਇਆ ਕਰ। ਕਹਿੰਦਾ ਘਰੇ ਕੀ ਆ, ਮੌਜਾਂ ਕਰਦੀ ਐ, ਦੋ ਪੋਤੇ ਨੇ, ਦੋ ਨੂੰਹਾਂ ਨੇ। ਉਸ ਗੱਲ ਤੇ ਉਹਦਾ ਆਇਆ ਹੀ ਨਾ। ਬਈ ਜਦੋਂ ਉਹ ਕਹਿੰਦੀ ਕਿਉਂ ਕਿਹਾ ਤੀ? ਕਹਿੰਦੀ ਕਿਹਾ ਤੀ ਭੈਣੇ, ਮੇਰੀ ਤਾਂ ਕਹਿੰਦੀ ਇੱਕ ਨਹੀਂ ਸੁਣੀ ਤਾਂ ਹੋਰ ਹੀ ਮਾਰੀ ਗਿਆ। ਕਹਿੰਦੀ ਬੜਾ ਸਿਆਪਾ ਛਿੜਿਆ, ਹੁਣ ਕਿਵੇਂ ਕਰਾਂ ਤੇ ਹੁਣ ਮੈਂ ਕਿਹਨੂੰ ਕਹਾਂ? ਇੱਕ ਦਿਨ ਕਹਿੰਦੀ ਹੁਣ ਤਾਂ ਮਨਾ ਆਪ ਨੂੰ ਹੀ ਜਾਣਾ ਪਊ। ਭਾਈ ਉਹ ਲੈ ਕੇ ਚਾਹ ਦੀ ਗੜਬੀ ਸਦੇਹੀ ਚਾਰ ਵਜੇ ਦੇ ਨਾਲ ਜਾ ਖੜਕਾਇਆ ਬਾਹਰ। ਬੁੜਾ ਤਾਂ ਜਾਗਦਾ ਪਿਆ ਸੀ। ਬੁੱਢੇ ਨੇ ਦੇਖਿਆ ਜਦੋਂ ਤਖਤਿਆਂ ਥੱਲੇ ਦੀ ਗਿੱਟੇ, ਕਹਿੰਦਾ ਗਿੱਟੇ ਤਾਂ ਉਸੇ ਦੇ ਨੇ। ਕਹਿੰਦੀ ਮੁੰਡਾ ਖੜਕਾ ਦੇ ਵੀ ਕੋਈ ਗੁਆਂਢਣਾਂ ਨੂੰ ਸੁਣ ਜੂ ਜੇ ਮੈਂ ਬੋਲ ਪਈ। ਉਹ ਪਿਆ ਕਹਦੇ ਕਿਹੜਾ ਓਏ ਤੂੰ ਬਾਹਰ ਖੜਕਾਈ ਜਾਂਦਾ, ਮੈਂ ਨਹੀਂ ਹੁਣ ਬਾਹਰ ਖੋਲਦਾ, ਮੈਸਾਂ ਨੂੰ ਬਾ ਲੱਗ ਜੂ।
ਉਹ ਫੇਰ ਬਾਰ ਖੜਕਾ ਦੇ ਵੀ ਜੇ ਮੈਂ ਬੰ- ਉੱਚੂ ਹਾਕ ਮਾਰੀ ਗਵਾਂਢਣਾਂ ਨੂੰ ਸੁਣ ਜੂ। ਉਹ ਫੇਰ ਕਹਿ ਦੇ। ਜਦੋਂ ਉਹਨੇ ਤਿੰਨ ਚਾਰ ਵਾਰੀ ਕੁੰਡਾ ਖੜਕਾਇਆ, ਬੁੜਾ ਕਹਿ ਦੇ ਮੈਂ ਨਹੀਂ ਬਾਰ ਖੋਲ੍ਹਦਾ। ਫੇਰ ਤਾਂ ਉਹਨੇ ਜਾਂਗ ਹੀ ਮਾਰੀ ਸਿੱਧੀ। ਫਿਰ ਬੁੜੇ ਨੂੰ ਰਹਿਮ ਜਿਹਾ ਆ ਗਿਆ, ਕਹਿੰਦਾ ਮੈਂ ਵਿਆਹ ਕੇ ਲੈ ਕੇ ਆਇਆ, ਹੁਣ ਆਪਣੇ ਬਿਨਾਂ ਦਾ ਦੁੱਖ ਕੌਣ ਸੁਣੂ। ਬਾਰ ਖੋਲ੍ਹਤਾ, ਆ ਕੇ ਮੰਜੇ ਤੇ ਬਹਿ ਗਈ। ਪੈਂਦਾ ਤੇ ਢੂਹੀ ਤੋਂ ਕੁੜਤਾ ਚੱਕਿਆ ਜਦੋਂ, ਚੱਪੜੀਆਂ ਦੇ ਨਿਸ਼ਾਨ ਪਾਏ ਪਏ ਜੋੜਿਆਂ ਦੇ। ਕਹਿੰਦੀ ਮੈਂ ਤਾਂ ਰੱਜ ਕੇ ਕੁੱਟੀਆਂ, ਕੋਈ ਛਡਾਉਣ ਵਾਲਾ ਨਹੀਂ ਸੀ, ਦੋਹਾਂ ਨੂੰਹਾਂ ਨੇ ਅੰਦਰ ਲੈ ਗਈਆਂ, ਮੈਂ ਬਹੁਤ ਕੁੱਟਿਆ ਮੈਨੂੰ ਤਾਂ। ਕਹਿੰਦਾ ਮੈਂ ਤੈਨੂੰ ਕੀ ਕਿਹਾ ਤੀ ਵੀ ਇੱਕ ਘਰ ਦੀਆਂ ਨਹੀਂ ਆਪਾਂ ਵਿਆਹੁੰਦੇ? ਕਹਿੰਦਾ ਉਦੋਂ ਤਾਂ ਤੂੰ ਕਹਿੰਦੀ ਇੱਕ ਘਰ ਦੀਆਂ ਵਿਆਹਾਂਗੇ। ਕਹਿੰਦਾ ਦੇਖ ਲਾ। ਕਹਿੰਦੀ ਮੇਥੋਂ ਗਲਤੀ ਹੋ ਗਈ। ਪੈਰੀਂ ਪਈ ਚੁੰਨੀਆਂ ਧਰੇ, ਕਿਤੇ ਕੁਝ ਕੁਛ ਕੁਛ ਕਹੇ। ਉਹ ਕਹਿਣ ਲੱਗੀ ਨਹੀਂ ਤੂੰ ਐਂ ਕਰ ਲਾ। ਕਹਿੰਦਾ ਦੇਖ ਲਾ। ਕਹਿੰਦੀ ਦੇਖਿਆ ਹੀ ਪਿਆ। ਭਾਈ ਉਹਨੇ ਜਦੋਂ ਕਹਿੰਦਾ ਕੋਈ ਨਾ, ਚਾਹ ਦੋ ਭਾਂਡਿਆਂ 'ਚ ਪਾ ਲਾ। ਚਾਹ ਪਾ ਲਈ, ਪੀ ਲਈ। ਕਹਿੰਦਾ ਮੈਂ ਦਸ ਗਿਆਰਾਂ ਕੁ ਵਜੇ ਆਊਂਗਾ ਘਰੇ, ਤੂੰ ਹੁਣ ਜਾ। ਕਹਿੰਦੀ ਚੰਗਾ। ਉਹ ਭਾਈ ਉੱਥੋਂ ਦੋ ਘਰ ਨੂੰ ਮੁੜ ਗਈ। ਬੁੱਢਾ ਦਸ ਗਿਆਰਾਂ ਵਜੇ ਗਿਆ ਤੇ ਵੱਡੀ ਨੂੰਹ ਕਹਿੰਦੀ ਬਾਪੂ ਆ ਗਿਆ, ਮੰਜਾ ਡਾਹ ਦਿਓ। ਉਹ ਕਹਿੰਦਾ ਹੈਗੀ ਆ ਮੰਜਾ ਡਾਹੁਣ ਵਾਲੀ, ਸੋਥੋਂ ਮੰਜਾ ਨਹੀਂ ਮੈਂ ਡਾਹੁੰਦਾ। ਮੈਂ ਦੇਖ ਲਿਆ ਇਹ ਬੁੱਢਾ ਤਾਂ ਬੁੜੀ ਦੇ ਪੱਖ 'ਚ ਹੋ ਗਿਆ। ਆਈ ਭੱਜ ਕੇ ਮੰਜਾ ਡਾਹਤਾ, ਬਹਿ ਗਿਆ, ਚਾਹ ਕਰ ਲਈ। ਉਹ ਕਹਿੰਦਾ ਤੁਸੀਂ ਫੜ ਕੇ ਕੁੱਟਤੀ, ਇਹ ਮੁੱਲ ਦੀ ਨਹੀਂ, ਮੈਂ ਵਿਆਹ ਕੇ ਲਿਆਇਆ ਤੁਹਾਡੇ ਵਾਂਗੂ, ਹੈਂ ਤੁਸੀਂ ਕੁੱਟ ਕੁੱਟ ਇਹਦੀ ਧੌੜੀ ਲਾਹਤੀ, ਗੱਲ ਕੀ ਹੈ? ਭਾਈ ਚੁੱਪ। ਉਹਨਾਂ ਨੇ ਆਖਿਆ ਵੀ ਤਾਂ ਬਹੁਤ ਕੰਮ ਖਰਾਬ ਹੋ ਗਿਆ, ਆਪਾਂ ਤਾਂ ਹੁਣ ਬੁੜਾ ਤਾਂ ਜਮਾਂ ਇਹਦੇ ਹੱਕ 'ਚ ਬੋਲੀ ਜਾਂਦਾ। ਕਹਿੰਦਾ ਸਮਝਿਆ ਕੀ ਹੈ ਤੁਸੀਂ? ਉਹ ਭਾਈ ਚੁੱਪ, ਜੋ ਚੁੱਪ। ਉਹ ਕਹਿੰਦਾ ਐਂ ਕਰ ਨੀ, ਆਪਾਂ ਇਹਨਾਂ ਨੂੰ ਅੱਡ ਹੋ ਜਾ ਤੇ ਚੁੱਲ੍ਹਾ ਚੱਕ ਲੈ ਇੱਕ ਤਾਂ, ਭਾਂਡੇ ਚੱਕ ਲੈ ਚਾਹ ਪਾਣੀ ਵਾਲੇ ਤੇ ਅੱਡ ਹੋ ਜਾ। ਵੱਡੀ ਸਾਰੀ ਬੁੜੇ ਦੀ ਇੱਕ ਬੈਠਕ ਤੀ। ਕਹਿੰਦਾ ਆਪਾਂ ਇਹ 'ਚ ਰਹਾਂਗੇ ਤੇ ਇਹਨਾਂ ਨੂੰ ਮੈਂ ਜ਼ਿਮੀਂ ਦਾ ਭੋਰਾ ਨਹੀਂ ਦਿੰਦਾ, ਕੁੜੀਆਂ ਨਾਂ ਲਵਾਊਂ ਕੁਛ ਤੇਰੇ ਨਾਂ ਲਵਾਊਂ। ਤੇ ਨੂੰਹਾਂ ਨੇ ਕਿਹਾ ਛਿੜ ਗਿਆ ਸਿਆਪਾ ਵੀ ਜ਼ਿਮੀਂ ਤਾਂ ਬੁੜੇ ਦੇ ਨਾਂ ਆ, ਗਾਲੇ ਗਏ। ਭਾਈ ਹੁਣ ਤਾਂ ਜਦੋਂ ਕਹਿ ਤਾ ਬੁੜੇ ਨੇ, ਉਹ ਤਾਂ ਸਿਰੇ ਫਿਰ ਕੂਰੀ ਵਾਂਗੂ ਕੂਕਦੀ, ਫਟ ਫਟ ਜਰਕਦੇ ਨੇ ਸਮਾਨ ਕੇ ਚੱਕ ਕੇ ਸਾਰਾ ਸਮਾਨ ਆਪਦੇ ਕਮਰੇ 'ਚ ਕਰ ਲਿਆ। ਕਹਿੰਦਾ ਘਿਓ ਹੈਗਾ? ਕਹਿੰਦੀ ਦੋ ਪੀਪੀਆਂ ਨੇ। ਕਹਿੰਦਾ ਫਿਰ ਇੱਕ ਪੀਪੀ ਘਿਓ ਵਾਲੀ ਚੱਕ ਲਿਆ।
ਭਾਈ ਉਹਨੇ ਉਹ ਵੀ ਚੱਕ ਲਿਆਂਦੀ। ਕਹਿੰਦਾ ਲੈ ਗੱਲ ਆ, ਰੋਜ਼ ਪਰੌਂਠੇ ਹੀ ਪੱਕਣ। ਭਾਈ ਤਾੜੀਆਂ ਨੂੰਹਾਂ ਪੂਰੀਆਂ। ਕਹਿੰਦਾ ਤੁਸੀਂ ਤਾਂ ਇਹ ਪਸ਼ੂ ਵਾਂਗੂ ਕੁੱਟਤੀ ਤੇ ਮੈਂ ਤੁਹਾਨੂੰ। ਉਹ ਕਹਿਣ ਲੱਗੀਆਂ, ਉਹਨਾਂ ਨੇ ਆਪਦੇ ਪਿਓ ਨੂੰ ਸੁਨੇਹਾ ਲਾਇਆ ਵੀ ਬਾਪੂ ਸਾਥੋਂ ਤਾਂ ਹੋ ਗਈ ਗਲਤੀ, ਵੀ ਗੱਲ ਤਾਂ ਖਰਾਬ ਹੋ ਗਈ। ਬੁੜਾ ਕਹਿੰਦਾ ਉਹ ਕਿਤੇ ਗਵਾਂਢਣਾਂ ਦੇ ਘਰੋਂ, ਉਦੋਂ ਤਾਰ ਵਾਲੇ ਟੈਲੀਫੋਨ ਹੁੰਦੇ, ਬੁੜੀ ਨੇ ਤਾਂ ਫੋਨ ਕਰਤਾ ਕੁੜੀਆਂ ਨੂੰ, ਦੋ ਕੁੜੀਆਂ ਦੀ ਬੁੜੀ ਦੀਆਂ ਜਵਾਨ। ਹੁਣ ਜਦੋਂ ਫੋਨ ਆ ਗਿਆ, ਕੁੜੀਆਂ ਤਾਂ ਪਹਿਲੀ ਵਾਸੀ ਆ ਗਈਆਂ। ਜਦੋਂ ਆਈਆਂ, ਜਦੋਂ ਬੁੜੀਆਂ ਉਹਨਾਂ ਨੂੰਹਾਂ ਨੇ ਦੇਖ ਲਿਆ ਵੀ ਕੁੜੀਆਂ ਤਾਂ ਆ ਗਈਆਂ, ਉਹ ਤਾਂ ਭੱਜ ਕੇ ਅੰਦਰ ਵੜ ਗਈਆਂ, ਕੁੰਡਾ ਲਾ ਲਿਆ, ਕੁੜੀਆਂ ਨੇ ਚੱਕ ਲਈਆਂ ਡਾਂਗਾਂ। ਬਈ ਤੱਕ ਤਾਂ ਮਾਰੀਆਂ ਮੂਰੀਆਂ, ਬਾਰ ਨਾ ਖੁੱਲ੍ਹਿਆ। ਵੀ ਅੱਜ ਕਹਿੰਦੀ ਸਾਡੀ ਮਾਂ ਕੁੱਟੀ ਹੈ ਜਿਵੇਂ ਨਾ ਉਵੇਂ ਜਿਵੇਂ ਕੁੱਟਾਂਗੇ। ਚੱਲ ਬੁੜੇ ਨੇ ਕਹਿੰਦਾ ਆ ਜਾਓ ਭਾਈ, ਤੁਸੀਂ ਕਾਹਨੂੰ ਲੜਦੀ ਹੋ? ਕਹਿੰਦੀ ਬਾਪੂ ਸਾਡੀ ਮਾਂ ਕੁੱਟਦੀ, ਸਾਡੀਆਂ ਕੀ ਲੱਗਦੀਆਂ ਨੇ ਇਹ? ਵੀ ਉਹ ਭਾਈ ਉਹਨਾਂ ਨੇ ਕਰਿਆ ਕੀ, ਬੁੜਾ ਕਹਿੰਦਾ ਐਂ ਕਰ ਲੋ ਤੇ ਮੈਂ ਜੀਵੀਂ ਤੁਹਾਡੇ ਨਾਂ ਕਰਾਊਂਗਾ, ਕੁਛ ਤੇਰੀ ਮਾਂ ਨਾਂ ਕਰਾ ਦੂੰਗਾ, ਇਹਨਾਂ ਨੂੰ ਮੈਂ ਜੀਵੀਂ ਨਹੀਂ ਰਹਿਣ ਦਿੰਦਾ। ਕਹਿੰਦੀ ਹਾਂ, ਕਰਾ ਕੇ ਸਾਡੇ ਨਾਂ ਅੱਜ ਹੀ ਕਰਾ ਦੇ, ਪਿੰਡ ਦੇ ਵਿੱਚ ਤਹਿਸੀਲ ਤੀ। ਬੁੜਾ ਕਹਿੰਦਾ ਮੈਂ ਜਾ ਕੇ ਆਉਣਾ, ਗੇੜਾ ਜਿਹਾ ਦੇ ਕੇ ਮੁੜ ਆਇਆ। ਕਹਿੰਦਾ ਤਹਿਸੀਲਦਾਰ ਛੁੱਟੀ ਤੇ ਹੈ, ਜਿੱਦਣ ਆ ਗਿਆ ਨਾ ਤੁਹਾਡੇ ਦੋਨਾਂ ਭੈਣਾਂ ਨਾਲ ਤੁਹਾਨੂੰ ਆਉਣ ਦੀ ਲੋੜ ਨਹੀਂ, ਮੈਂ ਉੱਥੇ ਬੈਠੀਆਂ ਨੂੰ ਤੁਹਾਡੇ ਲਈ ਮੈਂ ਕਰਾ ਦੂੰਗਾ ਕੁਛ, ਫਿਰ ਮੈਂ ਤੇ ਤੇਰੀ ਮਾਂ ਕਰਾ ਲਾਂਗੇ, ਇਹਨਾਂ ਨੂੰ ਤੀਜਾ ਹਿੱਸਾ ਦੇਵਾਂਗੇ ਜ਼ਮੀਨ ਚੋਂ। ਕਹਿੰਦੀਆਂ ਚੰਗਾ। ਬਈ ਬੁੜੇ ਨੇ ਤਾਂ ਬੁੜੀਆਂ ਵੜਿਆ ਕੇ, ਕੁੜੀਆਂ ਵੜਿਆ ਕੇ ਮੋੜਤੀਆਂ। ਉਹਨਾਂ ਨੇ ਆਖਿਆ ਛਿੜ ਗਿਆ ਸਿਆਪਾ, ਹੁਣ ਜੀਵੀਂ ਕਰਾਉਣਗੀਆਂ ਨਾ ਕੁੜੀਆਂ ਕੱਬੀਆਂ ਨੇ ਆਪਣੀਆਂ, ਮੰਨਣਾ ਨਹੀਂ। ਬਾਕੀ ਮਾਂ ਹੁੰਦੀ ਹੈ ਜਿਹੜੀ, ਮਾਂ ਧੀ ਨੂੰ ਵੱਧ ਪਿਆਰ ਕਰਦੀ ਹੈ, ਧੀ ਵੀ ਮਾਂ ਨੂੰ ਕਰਦੀ ਹੈ ਤੇ ਜ਼ਿਆਦਾ ਹੁੰਦਾ ਕਿਉਂ ਦੂਰ ਰਹਿੰਦੀਆਂ ਨੇ ਮਾਂ ਤੋਂ, ਇਸ ਕਰਕੇ ਘਰ ਦੇ ਵਿੱਚ ਮਾਂ ਤੇ ਪਿਓ ਦਾ ਵੱਧ ਸਤਿਕਾਰ ਕਰਦੀ ਹੈ ਧੀ। ਜਿਹੜੀ ਨੂੰਹ ਹੁੰਦੀ ਹੈ ਚੱਤੋ ਪੈਰ ਘਰੇ ਰਹਿੰਦੀ ਹੈ, ਚਾਹੇ ਕਿੰਨਾ ਹੀ ਕੰਮ ਕਰਦੀ ਹੈ, ਉਹਦੇ ਨਾਲ ਓਨਾ ਸਤਿਕਾਰ ਨਹੀਂ ਰਹਿੰਦਾ, ਉਹ ਦੂਰ ਦੇ ਫੁੱਲ ਸੁਹਾਉਂਦੇ ਆ। ਭਾਈ ਉਹਨਾਂ ਨੇ ਆਪਦੇ ਪਿਓ ਨੂੰ ਫੋਨ ਕਰਤਾ, ਕਿਸੇ ਦੇ ਘਰੋਂ ਤਾਰ ਵਾਲੇ ਫੋਨ ਹੁੰਦੇ, ਕਹਿੰਦੇ ਬਾਪੂ ਆ ਕੇ ਜਾ, ਸਾਥੋਂ ਤਾਂ ਗਲਤੀ ਹੋ ਗਈ। ਵੀ ਆਹ ਗਲਤੀ। ਕਹਿੰਦਾ ਫਿਰ ਤੁਸੀਂ ਤਾਂ ਬਹੁਤ ਵੱਡੀ ਗਲਤੀ ਕਰੀ ਸਹੁਰੀਏ, ਤੁਸੀਂ ਸੱਸ ਕੁੱਟਤੀ, ਕਹਿੰਦਾ ਤਾਂ ਬਹੁਤ ਬਦਨਾਮੀ ਵਾਲੀ ਗੱਲ ਹੈ। ਕਹਿੰਦੀ ਗਲਤੀ ਹੋ ਗਈ। ਬੁੜਾ ਕੁੜੀਆਂ ਆਈਆਂ ਤੀ ਜੀਵੀਂ, ਬੁੜਾ ਕਹਿੰਦਾ ਮੈਂ ਤਾਂ ਉਹਨਾਂ ਦੇ ਨਾਂ ਲਵਾਊਂ। ਬਈ ਬੁੜੀ ਨੇ ਇੱਕ ਪੀਪੀ ਘਿਓ ਦੀ ਚੱਕ ਲਈ, ਇੱਕ ਛੱਡਤੀ। ਬੁੜਾ ਕਹਿੰਦਾ ਐਂ ਕਰ, ਮੈਂ ਲਿਆਉਣਾ ਸਮਾਨ, ਪੰਜੀਰੀ ਬਣਾ ਲਾ।
ਭਈ ਬੁੜਾ ਬਾਜ਼ਾਰ ਚੋਂ ਸਮਾਨ ਲਿਆ, ਬੁੜੀ ਨੇ ਪੰਜੀਰੀ ਬਣਾ ਲਈ। ਕਹਿੰਦਾ, ਲੈ ਜਵਾਕਾਂ ਨੂੰ ਨਾ ਘੂਰੀਂ, ਇਹਨਾਂ ਨੂੰ ਨਹੀਂ ਕਿਸੇ ਨੂੰ ਦੇਣਾ ਡੱਕਾ। ਜਦੋਂ ਜਵਾਕਾਂ ਨੇ ਪੁੱਛਿਆ ਕਿ ਬੇਬੇ ਇਹ ਕੀ ਹੈ, ਕੀ ਕਰਦੀ ਹੈ? ਕਹਿੰਦੀ ਪੰਜੀਰੀ ਹੈ। ਕਹਿੰਦੇ ਸਾਨੂੰ ਦਿਆ ਕਰੇਂਗੀ? ਕਹਿੰਦਾ ਬੁੜਾ ਕਹਿੰਦਾ ਹਾਂ, ਤੁਸੀਂ ਆ ਜਾਇਆ ਕਰੋ। ਜਵਾਕ ਤਾਂ ਤੜਕੇ ਚੱਕ ਲਿਆ ਕਰਨ ਕੌਲੀਆਂ, ਕਿਆ ਕਰਨ, ਬੇਬੇ ਕੋਲੇ ਚਾਹ ਪੀਵਾਂਗੇ। ਬਾਈ ਚੰਗੀ ਪੰਜੀਰੀ ਖਾਇਆ ਕਰਨ। ਆ ਗਿਆ ਬੁੜਾ, ਆ ਕੇ ਲੱਗ ਗਿਆ ਉਹਦੀਆਂ ਕੁੜੀਆਂ ਨੂੰ ਗਾਲਾਂ ਕੱਢਣ, ਤੁਹਾਡਾ ਬੇੜਾ ਬਹਿ ਜੇ ਕੰਜਰਾਂ ਦਿਓ, ਤੁਸੀਂ ਮੇਰੀ ਪੱਟੀ ਮੇਸ ਕਰਤੀ, ਤੁਹਾਡੀ ਮਾਵਾਂ ਵਰਗੀ ਹੈ, ਤੁਸੀਂ ਕੁੱਟੀ ਕਿਉਂ? ਹੁਣ ਮਰੋਂਗੀਆਂ, ਜੀਵੀਂ ਨਹੀਂ ਦੇਣੀ ਜੱਟ ਨੇ। ਭਾਈ ਗਾਲਾਂ ਗੂਲਾਂ ਕੁੜੀਆਂ ਨੂੰ ਆਪਦਿਆਂ ਨੂੰ ਕੱਢੀਆਂ, ਘੂਰਿਆ ਪੂਰਾ। ਕਹਿੰਦਾ ਬਾਪੂ ਗਲਤੀ ਹੋ ਗਈ, ਚਾਹੇ ਸਾਤੋਂ ਪੈਰੀਂ ਹੱਥ ਲਵਾ ਲੇ ਬੁੜੀ, ਹੁਣ ਏਦੂੰ ਮੁੜ ਕੇ ਨਹੀਂ ਕਰਦੇ। ਕਹਿੰਦਾ ਕਰਦੇ ਕੀ, ਜੀਵੀਂ ਕੁੜੀਆਂ ਦੇ ਨਾਂ ਲਵਾਉਣਗੇ। ਭਾਈ ਆਖਰ ਨੂੰ ਬੁੜਾ ਉਹਦੇ ਕੋਲੇ ਆ ਗਿਆ। ਉਹ ਕਹਿੰਦਾ ਐਂ ਕਰ, ਚਾਹ ਬਣਾ ਲੈ ਨਾ ਇਹਨੂੰ ਪੰਜੀਰੀ ਦੇ। ਭਈ ਉਹਨ ਬੁੜੀ ਨੇ ਚਾਹ ਧਰ ਲਈ ਤੇ ਪੰਜੀਰੀ ਦਾ ਕੌਲਾ ਭਰਤਾ ਤੇ ਖਾ ਖੂ ਕੇ ਉਹ ਕਹਿੰਦਾ, ਚੌਧਰੀਆ ਕਰਿਆ ਤਾਂ ਇਹਨਾਂ ਨੇ ਬਹੁਤ ਮਾੜਾ ਕੰਮ ਹੈ, ਮੈਂ ਘੂਰੀਆਂ ਬਹੁਤ ਨੇ, ਤੇ ਤੂੰ ਹੁਣ ਆਹ ਕੰਮ ਨਾ ਕਰੀਂ। ਉਹ ਕਹਿੰਦਾ ਕਾਹਨੂੰ? ਪਰੇ ਲੈ ਗਿਆ। ਕਹਿੰਦਾ ਮੈਂ ਕਾਹਨੂੰ ਕਰਦਾ, ਮੈਂ ਤਾਂ ਇਹ ਵਡਿਆਈ ਐ, ਇਹ ਬਾਹਲਾ ਹਰਖੀ ਬੈਠੀ ਤੀ, ਮੈਂ ਹੁਣ ਜੀਵੀਆਂ ਖਰਾਬ ਥੋੜੂ ਕਰਦਾ, ਪਰ ਆਪਦੀਆਂ ਕੁੜੀਆਂ ਨੂੰ ਸਮਝਾ ਜਾ, ਕੁੱਟੀ ਉਹਨਾਂ ਨੇ ਬਹੁਤ ਹੈ, ਇਹਦੇ ਤਾਂ ਛਿੱਤਰਾਂ ਦੇ ਕਹਿੰਦਾ ਦਾਗ ਪਏ ਪਏ ਤੀ ਢੂਹੀ ਤੇ। ਕਹਿੰਦਾ ਇੰਨੇ ਕੁ ਚ ਪਰ ਇਹ ਵੀ ਲੋਟ ਆ ਗਈ। ਕਹਿੰਦਾ ਇਹ ਵੀ ਮੈਨੂੰ ਛੱਡ ਕੇ ਕਹਿੰਦਾ ਨੂੰਹਾਂ ਕੰਨੀ ਦੀ ਹੋ ਗਈ ਤੀ। ਉਹ ਕਹਿਣ ਲੱਗਿਆ, ਕਹਿੰਦਾ ਬਹੁਤ ਘੂਰੀਆਂ, ਮੈਂ ਜਾਂਦਾ ਹੋਇਆ ਫੇਰ ਘੂਰ ਕੇ ਜਾਊਂਗਾ। ਕਹਿੰਦਾ ਚੰਗਾ। ਬਾਈ ਉਹਨੇ ਬੁੜੇ ਨੇ ਕੁੜੀਆਂ ਨੂੰ ਆਪਦਿਆਂ ਨੂੰ ਘੂਰਿਆ, ਕਹਿੰਦਾ ਅੱਜ ਤਾਂ ਕਰ ਲਈ ਜਿਹੀ ਜੀ ਗਲਤੀ ਕਰੀ ਹੈ ਨਾ, ਮੈਂ ਤੁਹਾਡੇ ਆਉਣੋਂ ਹਟ ਜੂ, ਸਾਡੇ ਨਾਲ ਤੁਹਾਡਾ ਟੁੱਟ ਫੁੱਟ ਹੋ ਜੂ, ਅਸੀਂ ਨਹੀਂ ਤੁਹਾਨੂੰ ਮਿਲਣ ਮੁਲਣ ਆਉਂਦੇ, ਦੇਖ ਲਿਓ। ਉਹ ਕਹਿੰਦਾ ਬਾਪੂ ਇਦੋਂ ਮੁੜ ਕੇ ਅਸੀਂ ਗਲਤੀ ਨਹੀਂ ਕਰਦੇ, ਨਾ ਬੇਬੇ ਨੂੰ ਕੰਮ ਨੂੰ ਕਹੀਏ, ਕੁਛ ਨਹੀਂ ਕਰਦੇ, ਪਰ ਅੱਜ ਤੂੰ ਸਾਨੂੰ ਇਹਨਾਂ ਦੇ ਨਾਲ ਬਚਾ ਦੇ। ਉਹ ਕਹਿਣ ਲੱਗਿਆ ਚੰਗਾ। ਤੇ ਭਈ ਫੇਰ ਉਹਨਾਂ ਦਾ ਟਿਕਾ ਹੋਇਆ। ਹਾਂਜੀ।